ਚੋਰ ਆ ਗਏ ਸੀ ਪਿੰਡ? ਤੇ ਬਿੜਕ ਨਾ ਪਿਆ ਕਰੋ ਬਾਰ ਲਾ ਕੇ। ਹਾਂ, ਪਿੱਤਲ ਦੀਆਂ ਇਹ ਜਿਹੜੀਆਂ ਕੰਨਾਂ 'ਚ ਪਾਈਆਂ?
ਫੇਰ ਮੁੜ ਕੇ ਉਹੀ ਬਿੰਦ ਕੁ ਮਗਰੋਂ ਮੈਂ ਉਹੀ ਕਰੀ ਕਰੀ ਉਹੀ।
ਹਾਂ, ਪਿੱਤਲ ਦੀਆਂ।
ਅਰੇ ਤੁਸੀਂ ਚੱਪਲਾਂ ਲਾਹ ਕੇ ਕਾਹਤੋਂ ਸੈਰ ਕਰਨ ਜਾਂਦੀਆਂ ਹੁੰਦੀਆਂ ਸੜਕ ਤੇ?
ਉਹ ਤਾਂ ਵਧੀਆ ਹੈ, ਕਹਿੰਦੇ ਗਰਮਾਇਸ਼ ਨਿਕਲਦੀ ਹੈ ਪੈਰਾਂ ਚੋਂ।
ਲੈ, ਆ ਡੈਡੀ ਨਾਲ ਜਾ ਵੜਿਆ ਕਰ ਸਵੇਰਿਓਂ।
ਤਾਂ ਡੈਡੀ ਤਾਂ ਸੁੱਤਾ ਪਿਆ ਨਹੀਂ ਉੱਠਦਾ, ਮੈਂ ਤਾਂ ਗੇੜਾ ਦੇ ਕੇ ਵੀ ਮੁੜ ਆਉਣੀ ਆ।
ਕਾਇਮ ਆ ਸਿਹਤਾਂ?
ਬਿਲਕੁਲ ਠੀਕ ਹੈਂ।
ਸਿਹਤਾਂ ਕਾਇਮ ਆ?
ਹਾਂ ਹਾਂ, ਠੀਕ ਆ, ਠੀਕ ਆ ਸਿਹਤਾਂ।
ਮੰਮੀ?
ਆਹ ਦੇ ਮੰਮੀ ਵੀ ਇੱਥੇ ਬੈਠੀ।
ਕਿੱਥੇ ਆ?
ਹੋਰ ਸੁਮਨ? ਠੀਕ ਆ ਪੁੱਤਰਾ।
ਹਾਂਜੀ।
ਅੱਛਾ।
ਇਹ ਤਾਂ ਕਹਿੰਦੀ ਸੀ ਡੈਡੀ ਨੇ ਆਉਣਾ ਕੱਲ੍ਹ ਨੂੰ।
ਮੰਮੀ ਨੇ ਗੱਲ ਕਰ।
ਓਏ ਆਹ ਫੋਨ ਹੱਥ ਵੱਜ ਗਿਆ।
ਉਹ ਕਿੱਥੇ ਕੱਟਿਆ ਗਿਆ?
ਓਏ ਆਹ ਵੀਡੀਓ ਖੜ ਗਈ ਤੁਹਾਡੀ। ਵੀਡੀਓ ਖੜ ਗਈ, ਹੱਥ ਵੱਜਿਆ।
ਹੱਥ ਉੱਥੇ ਵੱਜਿਆ।
ਇਹਨੂੰ ਕਰੋ ਲੋਟ।
ਐਡੋਂ ਐਡੋਂ ਲਾ ਫਿਰ ਇਹਨੂੰ।
ਹੈਂ?
ਫੋਨ ਉਹ ਕਰੀ ਜਾਂਦੀ, ਆਵਾਜ਼ ਆਉਂਦੀ ਨਹੀਂ।
ਵੀ ਮੈਨੂੰ ਤਾਂ ਆਪ ਉੱਚਾ ਸੁਣਦਾ, ਮੈਨੂੰ ਕੀ ਕਹਿਣਾ, ਮੈਨੂੰ ਤਾਂ ਆਪ ਉੱਚਾ ਸੁਣਦਾ। ਆਵਾਜ਼ ਤੇਰੀ ਨਹੀਂ ਮੈਨੂੰ ਤਾਂ ਸੁਣਦੀ ਗੀ।
ਤੂੰ ਕੱਲ੍ਹ ਨੂੰ ਜਾਣਾ ਤਲਵੰਡੀ ਨੂੰ ਡੈਡੀ ਨਾਲ?
ਕੋਈ ਪਤਾ ਨਹੀਂ ਹਜੇ ਉਹਦਾ।
ਉਹ ਤਾਂ ਮੁੱਕਰ ਗਿਆ, ਕਹਿੰਦਾ ਮੈਂ ਤਾਂ ਜਾਣਾ ਨਹੀਂ, ਕਹਿੰਦਾ ਮੈਂ ਤਾਂ ਆਪਦੇ ਸਹੁਰੇ ਜਾਣਾ ਵਾ।
ਪਤਾ ਨਹੀਂ ਗਾ।
ਇਹ ਕਹਿੰਦੀ ਬਲੌਗ ਕਾਹਤੋਂ ਪਾਉਂਦੇ ਹੋ ਤੁਸੀਂ?
ਇਹ ਕਿਵੇਂ ਤਾਂ ਆਪ ਪਾਊਗੀ। ਇਹ ਤਾਂ ਆਪ ਪਾਊਗੀ।
ਇਹ ਕਹਿੰਦੀ ਮੈਨੂੰ ਤਾਂ ਸੰਗ ਲੱਗਦੀ ਆ।
ਨਾ, ਨੂੰਹ ਕਿਹਦੀ ਆ?
ਤੇ ਨੂੰਹ ਤਾਂ ਤੇਰੀ ਆ, ਇਹ ਕਹਿੰਦੀ ਮੈਨੂੰ ਤਾਂ ਸੰਗ ਬਾਹਲੀ ਲੱਗਦੀ ਆ। ਆ ਕੀ ਹੋ ਗਿਆ ਸੀ?
ਪਤਾ ਨਹੀਂ ਕੀ ਹੋ ਗਿਆ, ਬੰਦ ਹੋ ਗਈ। ਬੰਦ ਹੋ ਗਈ। ਹਾਂ।
ਹੋਰ?
ਹੁਣ ਤਾਂ ਲੜ ਪੈਂਦੀ।
ਨਹੀਂ, ਹੁਣ ਨਹੀਂ ਪੈਂਦੀ, ਸੈੱਟ ਆ। ਹੋਰ?
ਠੀਕ ਹੈ।
ਉਹ ਘਰੇ ਰਿਹਾ ਕਰੋ ਹੁਣ, ਐਵੇਂ ਆ ਬਾਹਰ ਨਾ ਨਿਕਲਿਆ ਕਰੋ।
ਉਹ ਪੁੱਤ ਮੈਂ ਤਾਂ ਗਰਮੀ ਬਹੁਤ ਆ, ਮੈਂ ਤਾਂ ਕਿਤੇ ਜਾਂਦਾ ਨਹੀਂ, ਹੁਣ ਕੱਲ੍ਹ ਨੂੰ ਜਾਣਾ ਰਸੂਲਪੁਰ ਨੂੰ।
ਉਹ ਅੱਜ ਚੋਰ ਆ ਗਏ ਸੀ ਪਿੰਡ?
ਕਿੱਥੇ?
ਨਾਲੇ ਕਹਿੰਦੇ ਅੱਜ ਪਿੰਡ ਚੋਰ ਆ ਗਏ ਸੀਗੇ।
ਕਿੱਥੇ ਆ ਗਏ ਜੀ?
ਹਾਂ।
ਅਸੀਂ ਦੇਖਿਆ ਨਹੀਂ ਕੋਈ, ਸੁਣੀ, ਮੈਂ ਸੁਣੀ ਵੀ ਨਹੀਂ ਕੋਈ ਗੱਲ।
ਕਿਹਾ ਪਤਾ ਨਹੀਂ, ਕਹਿੰਦੇ 5000 ਲੈ ਗਏ, ਨਾਲੇ ਚੈਨੀ ਖੋਹ ਕੇ ਲੈ ਗਏ।
ਵੀ ਲੈ ਗਏ ਹੁਣ, ਕੋਈ ਵੱਡੀ ਗੱਲ ਨਹੀਂ ਪੁੱਤ।
ਫਿਰ ਬਿੜਕ ਨਾ ਪਿਆ ਕਰੋ ਬਾਰ ਲਾ ਕੇ।
ਚੱਲ ਕੋਈ ਗੱਲ ਨਹੀਂ, ਆਪਣੇ ਕਿਹੜਾ ਨਾ ਆਪਣੇ ਚੈਨੀ ਆ, ਨਾ ਆਪਣੇ ਕੋਈ ਡੋਰ ਆ।
ਆ ਮੰਮੀ ਦੇ ਪਾਈਆਂ ਬਾਲੀਆਂ ਲੈ ਜਾਣੀਆਂ ਕਿਸੇ ਨੇ।
ਬਾਲੀਆਂ ਮੰਮੀ ਦੇ ਪਾਈਆਂ ਨੇ। ਇਹ ਪਿੱਤਲ ਦੀਆਂ ਨੇ।
ਇਹ ਪਿੱਤਲ ਦੀਆਂ ਮੰਮੀ?
ਤੇ ਹੋਰ।
ਮੰਮੀ।
ਹਾਂ।
ਆ ਪਿੱਤਲ ਦੀਆਂ ਬਾਲੀਆਂ ਡੈਡੀ ਕਹਿੰਦਾ ਤੇਰੇ।
ਤੇ ਹੋਰ ਇਹ ਸੁਮਨ ਨੇ ਇੱਥੋਂ ਲੈ ਆਈ, ਫੜ ਲਈ ਤੇ ਮੁਦੇ ਚੋਂ।
ਲੈ।
ਹੈਂ ਮੰਮੀ?
ਹਾਂ, ਹੋਰ।
ਹਾਂ ਹਾਂ।
ਪਿੱਤਲ ਦੀਆਂ ਬਾਲੀਆਂ ਮਾਂ?
ਆਹੋ।
ਲੈ, ਮੰਮੀ ਬੋਲਦੀ ਕੋਈ ਨਹੀਂ।
ਉਹ ਚੱਲ ਕੋਈ ਗੱਲ ਨਹੀਂ, ਛੱਡੋ ਕਹਾਣੀ, ਹਾਂ।
ਹਾਂ।
ਹੋਰ?
ਹੋਰ ਠੀਕ ਆ। ਮੰਮੀ ਨਾਲ ਕਰਾ ਗੱਲ ਡੈਡੀ।
ਲੈ ਜਾ, ਮੰਮੀ ਨਾਲ ਕਰ ਤੂੰ ਗੱਲ।
ਹਾਂ, ਪਿੱਤਲ ਦੀਆਂ ਇਹ ਜਿਹੜੀਆਂ ਕੰਨਾਂ 'ਚ ਪਾਈਆਂ?
ਨਾ, ਫੇਰ ਮੁੜ ਕੇ ਉਹੀ ਬਿੰਦ ਕੁ ਮਗਰੋਂ ਮੈਂ ਉਹੀ ਕਰੀ ਕਰੀ ਉਹੀ।
ਹਾਂ, ਪਿੱਤਲ ਦੀਆਂ।
ਲੈ।
ਹੁਣ ਸੋਨਾ ਕੋਈ ਪਾਉਂਦਾ ਹੀ ਨਹੀਂ।
ਲੈ, ਬਾਹਲੀ ਬਾਹਲੀ ਸ਼ਕੀਮਣ ਆ, ਉਹ ਨਹੀਂ ਲੈ ਕੇ ਜਾਂਦਾ ਖੋਹ ਕੇ ਤੇਥੋਂ ਕੋਈ।
ਪਿੱਤਲ ਵੀ, ਹੁਣ ਤਾਂ ਪਿੱਤਲ ਵੀ ਲੈ ਜਾਂਦੇ ਕੰਨਾਂ 'ਚ ਖਿੱਚ ਕੇ।
ਫਿਰ ਲਾਹ ਕੇ ਸੁੰਨੇ ਰੱਖ ਕੰਨ।
ਚੰਗਾ।
ਆ ਹੋਰ ਪਿੱਤਲ ਸੋਨੇ ਦੇ ਭੁਲੇਖੇ ਕੋਈ ਲੈ ਹੀ ਨਾ ਜਾਵੇ।
ਲੈ ਜੂ ਤਾਂ ਲੈ ਜੇ ਫਿਰ। ਹਾਂ, ਐਵੇਂ।
ਉਹ ਸੱਚ, ਨਾਲੇ ਤੁਸੀਂ ਚੱਪਲਾਂ ਲਾਹ ਕੇ ਕਾਹਤੋਂ ਸੈਰ ਕਰਨ ਜਾਂਦੀਆਂ ਹੁੰਦੀਆਂ ਸੜਕ ਤੇ?
ਨਾ, ਇਹਨੂੰ ਬੰਦ ਕਰਤਾ ਹੁਣ।
ਹੈਂ?
ਉਹ ਤਾਂ ਵਧੀਆ ਹੈ, ਕਹਿੰਦੇ ਗਰਮਾਇਸ਼ ਨਿਕਲਦੀ ਹੈ ਪੈਰਾਂ ਚੋਂ।
ਲੈ।
ਪੈਰਾਂ ਚੋਂ। ਹਾਂ।
ਗਰਮੈਸ਼।
ਕੱਲ ਕਮੇਖ ਮੂੰਹ ਖੁੱਭ ਗਈ, ਫਿਰ ਪਤਾ ਲੱਗੂ।
ਨਹੀਂ, ਅੱਜ ਤਾਂ ਲਾਈਆਂ ਨਹੀਂ, ਅੱਜ ਤਾਂ ਪਾ ਕੇ ਬਣਾਈਆਂ।
ਇਹ ਇੱਕ ਦੂਜੀ ਤੋਂ ਮੂਹਰੇ ਹੁੰਦੀਆਂ ਭੱਜ ਭੱਜ ਕੇ ਚੱਪਲਾਂ ਲਾਹ ਕੇ।
ਹੋਰ ਐਵੇਂ ਹੀ ਆ ਫਿਰ, ਤਾਂ ਹੀ ਸ਼ਹਿਰੋਂ, ਸ਼ੁਕਰ ਕਰ ਤੂੰ ਵੀ ਮੇਰੀ ਮਾਂ ਸੈਰ ਕਰਨ ਜਾਣ ਲੱਗ ਗਈ। ਨਹੀਂ, ਮੈਂ ਤਾਂ ਜਮਾ ਮੰਜੇ ਤੋਂ ਨਹੀਂ ਹਿੱਲਦੀ ਸੀ।
ਹਾਂ।
ਹੰਭ ਜਾਂਦੇ ਸੀ ਕਹਿ ਕਹਿ ਕੇ, ਜਾ ਜਾ ਜਾ।
ਸ਼ਾਇਦ ਜੇ ਨੰਗੇ ਪੈਰੀਂ ਤਾਂ ਘਾਹ ਤੇ ਤੁਰਨਾ ਚਾਹੀਦਾ ਸਵੇਰੇ ਉੱਠ ਕੇ। ਤੁਸੀਂ ਦੁਪਹਿਰੇ ਆਥਣੇ ਸੜਕ ਤੇ ਚੱਪਲਾਂ ਲਾਹ ਕੇ ਭੱਜਣ ਲੱਗ ਜਾਂਦੀਆਂ।
ਲੰਮਾ ਗਾ ਇੱਥੇ ਲੱਗਣੀ ਘਾਹ ਚ ਘਾਹ ਗੇੜਾ ਦੇ ਕੇ ਆਉਂਦੀ ਹੁੰਦੀ ਸੀ। ਪਾਰਕ ਚ।
ਆਹੋ।
ਇਹ ਘਾਹ ਚ ਗੇੜਾ ਦੇ ਦੇ।
ਤੂੰ ਤਾਂ ਇੱਥੇ ਚੱਪਲਾਂ ਲਾਹ ਕੇ ਇੱਕ ਦੂਜੀ ਤੋਂ ਮੂਹਰੇ ਹੋ ਹੋ ਭੱਜਦੀਆਂ, ਜੇ ਕੋਈ ਡਿੱਗ ਪਈ ਤੁਹਾਡੇ ਚੋਂ ਕੌਣ ਚੱਕ ਕੇ ਲੈ ਕੇ ਜਾਊਗਾ?
ਨਹੀਂ, ਹੁਣ ਤਾਂ ਚੱਪਲਾਂ ਲਾਹੀਆਂ ਨਹੀਂ ਅੱਜ ਤਾਂ ਅਸੀਂ।
ਹਾਂ, ਆ ਡੈਡੀ ਨਾਲ ਜਾ ਵੜਿਆ ਕਰ ਸਵੇਰਿਓਂ।
ਤਾਂ ਡੈਡੀ ਤਾਂ ਸੁੱਤਾ ਪਿਆ ਨਹੀਂ ਉੱਠਦਾ, ਮੈਂ ਤਾਂ ਗੇੜਾ ਦੇ ਕੇ ਵੀ ਮੁੜ ਆਉਣੀ ਆ।
ਲੈ।
ਇਹ ਤਾਂ ਪਿਆ ਦਾ ਪਿਆ।
ਹੈਂ ਡੈਡੀ?
ਉੱਠ ਕੇ ਨਹਾਉਂਦਾ ਵੀ ਨਹੀਂ ਵੀ ਮੈਂ ਨਹਾਈ ਲਵਾਂ ਆਉਂਦੀ ਨੂੰ।
ਹਾਂ।
ਨਾ, ਪਤਾ ਨਹੀਂ ਬੋਲਣ ਦਾ ਉਹ। ਡੈਡੀ ਨਾਲ ਜਾ ਵੜੂਗਾ, ਬੋਲਣ ਦਾ ਨਹੀਂ ਪਤਾ।
ਹਾਂ।
ਇਹ ਤਾਂ ਉੱਠਦਾ ਨਹੀਂ ਗਾ। ਮੈਂ ਗੇੜਾ ਦੇ ਕੇ ਵੀ ਮੱਥਾ ਟੇਕ ਕੇ ਗੁਰਦੁਆਰੇ 6 ਵਜੇ ਮੈਂ ਘਰੇ ਆ ਜਾਂਦੀ ਆ।
ਫਿਰ ਡੈਡੀ ਤੂੰ ਚਾਹ ਨਹੀਂ ਦਿੰਦੀ ਬਣਾ ਕੇ 4 ਵਜੇ ਹੁਣ?
ਪਿਆ ਦਾ ਪਿਆ। ਪੀਨੇ ਆ ਕੌਣ ਇਹ ਨਾ ਬਣਾਉਂਦਾ ਜਾਂ ਮੈਂ ਹੀ ਬਣਾਉਣੀ ਆ।
ਅੱਗੇ ਤਾਂ ਡੈਡੀ ਬਣਾ ਕੇ ਦਿੰਦਾ ਹੁੰਦਾ ਸੀ।
ਨਾ, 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 ਹੁਣ ਨਹੀਂ, ਹੁਣ ਤਾਂ ਮੈਂ ਹੀ ਬਣਾਉਣੀ ਆ, 2 ਮਹੀਨੇ ਹੋ ਗਏ।
ਅੱਛਾ।
ਜਿੱਦਣ ਦੇ ਬਸ ਆਹ ਆਪਣਾ ਡਾਕਟਰ ਨੇ ਦੱਸਿਆ ਗੇੜਾ ਦੇਣ, ਮੈਂ ਤਾਂ 4 ਵਜੇ ਉੱਠ ਕੇ ਚਾਹ ਨਹਾ ਕੇ ਫੇਰ ਚਾਹ ਬਣਾ ਕੇ।
ਹਾਂ।
ਫੇਰ ਪੂਰੇ 5 ਵਜੇ ਜਾ ਸਾਰੀਆਂ ਇਕੱਠੀਆਂ ਹੋ ਜਾਣੀਆਂ ਪਰੇ ਮੋੜ ਤੇ।
ਅੱਛਾ, ਉਹ ਅੱਛਾ, ਤੁਸੀਂ ਸਾਰੇ ਜਾਂਦੀਆਂ ਹੁੰਦੀਆਂ?
ਹੋਰ।
ਫਿਰ ਜੇ ਸਾਰੇ ਜਾਂਦੀਆਂ ਫਿਰ ਤਾਂ ਘਾਹ ਤੇ ਜਿਹੜਾ ਬੱਟਾਂ ਦੇ ਸਾਈਡਾਂ ਤੇ ਹੁੰਦਾ ਉਹ ਤੇ ਗੇੜਾ ਦਿਆ ਕਰੋ ਚੱਪਲਾਂ ਲਾ।
ਉਹਦੇ ਚ ਪਤਾ ਕੰਡੇ ਕਿੰਨੇ ਭਖੜੇ ਦੇ।
ਨਾ ਫਿਰ ਤੁਰ ਕੇ ਤੁਸੀਂ ਸੜਕ ਤੇ ਹੋ ਜਾਂਦੀਆਂ, ਸੜਕ ਤੇ ਕਿਹੜੀ ਗਰਮੈਸ਼ ਨਿਕਲਣੀ ਆ ਪੈਰਾਂ ਦੀ।
ਨਹੀਂ, ਉਹਦੇ ਭਖੜੇ ਦੇ ਕੰਡੇ ਬਹੁਤ ਆ। ਆ ਕੁੱਤੀ ਮੇਰੇ ਨਾਲ ਜਾਂਦੀ ਆ ਰੋਜ਼।
ਚੱਲ ਇਹ ਵੀ ਸੈਰ ਕਰੇ।
ਇਹ ਸੈਰ ਕਰਕੇ ਆਉਂਦੀ ਆ ਤਾਂ ਮੇਰੇ ਨਾਲ ਜਾਂਦੀ ਆ।
ਆ ਡੈਡੀ, ਉਹ ਡੈਡੀ ਕਹਿੰਦਾ ਮੈਂ ਹੋਰ ਲੈ ਕੇ ਆਉਣਾ 20-25 ਚੂਚੇ।
ਇੰਦਰ ਕਹੂੰ ਲਿਆਵੇ, ਮੈਨੂੰ ਕੀ, ਮੈਂ ਕੀ ਸਾਂਭਣੇ ਆ?
ਹੂੰ, ਤੇਰਾ ਫਿਰ ਸਾਰਾ ਹੀ ਪੱਟ ਦੇਣਾ ਉਹਨਾਂ ਨੇ ਸਿਸਟਮ ਜਿਹਾ ਉੱਥੇ।
ਹਾਂ, ਪੱਟ ਦੂ ਫਿਰ, ਪੱਟ ਦੇ ਵੀ, ਫਿਰ ਆਪੇ ਮੁੱਲ ਲਈ ਜਾਊਗਾ। ਕਰੇਲੇ ਲੱਗੇ ਸੀ ਚਾਰ ਪੰਜ, ਅੱਜ ਹੀ ਉਹਨਾਂ ਨੇ ਫੋਲ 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 ਫੋਲ। ਦੋ ਤਿੰਨ ਵਾਰੀ ਟਮਾਟਰ ਲੈ ਗਏ, ਦੋ ਦੋ ਤਿੰਨ ਤਿੰਨ। ਅੱਲਾ ਰਹਿ ਗਈਆਂ, ਕੱਦੂ ਰਹਿ ਗਏ। ਅੰਗੂਰ ਗਾਹਾਂ ਲੱਗਣੇ, ਅੰਗੂਰਾਂ ਦੀ ਵੇਲ ਪੂਰੀ ਚੜ ਗਈ ਤਾਂ ਹਾਂ।
ਅੱਛਾ।
ਹਾਂ, ਉਹ ਹੁਣ ਦੋ ਤਿੰਨ ਡਾਹਣੀਆਂ ਹੀ ਥੱਲੇ ਲਮਕਦੀਆਂ। ਮੈਂ ਆਖਿਆ ਸੀ ਮੈਂ ਤਾਂ ਨੂੰ ਕਰ ਦਿਓ ਇਹਨੂੰ ਡੇਕ ਦੇ ਉੱਤੇ ਨੂੰ। ਉਹਦੇ ਉੱਤੇ ਫਿਰ ਚੜ ਜਾਣੀਆਂ।
ਕੀ ਬਣਾਇਆ ਸੀ ਅੱਜ?
ਭਿੰਡੀਆਂ।
ਉਹ ਬੱਲੇ, ਅੱਛਾ।
ਭਿੰਡੀਆਂ ਬਣਾਈਆਂ ਸੀ। ਹੋਰ ਕੀ, ਹੁਣ ਕੱਦੂ ਨਿੱਕੇ ਨਿੱਕੇ ਲੱਗੇ ਆ ਦੋ। ਸਵੇਰੇ ਦੇਖੂੰਗੀ, ਕਰੇਲੇ ਹੈਗੇ ਆ ਤਿੰਨ, ਸਵੇਰੇ ਉਹ ਤੋੜ ਲੂੰਗੀ। ਸਬਜ਼ੀ ਤਾਂ ਮੈਂ ਉਦਾਂ ਦੀ ਜਿੱਦਾਂ ਦੀ ਲਾਈ ਆ ਵਧੀਆ, ਮੁੱਲ ਲਈ ਨਹੀਂ ਅਸੀਂ ਤਾਂ।
ਨਾਨਕੇ ਨਹੀਂ ਗਈ?
ਹੈਂ?
ਨਾਨਕੇ ਨੂੰ ਨਹੀਂ ਗਏ?
ਨਾ ਨਾ, ਗਰਮੀ ਗਰਮੀ ਬਾਹਲੀ ਆ, ਨਾਨਕੇ ਕੀ ਕਰਨਾ? ਗਰਮੀ ਥੋੜੀ ਆ।
ਆ ਡੈਡੀ ਤਾਂ ਜਾਂਦਾ ਹੁੰਦਾ।
ਇਹ ਜਾਵੇ ਜਾਂਦਾ, ਮੈਂ ਤਾਂ ਕੋਈ ਨਹੀਂ ਜਾਂਦੀ ਗੀ। ਮੈਂ ਤਾਂ ਇੱਕ ਦਿਨ ਹੀ ਉਦਾਂ ਨੂੰ ਜਗਰਾਵਾਂ ਤੋਂ ਦਵਾਈ ਲੈਣ ਗਈ, ਮੱਚ ਗਿਆ ਸਿਰ ਮੇਰਾ ਤਾਂ ਘਰ ਆਉਂਦੀ ਦਾ ਅੱਡੇ 'ਚ।
ਤੂੰ ਗੱਡੀ ਦੀ, ਉਹ ਗੱਡੀ ਦੀ ਚੱਸ ਪੈ ਗਈ ਸੀ ਤੈਨੂੰ।
ਮੇਰਾ ਤਾਂ ਇੰਨਾ ਹਾਂ। ਗੱਡੀ 'ਚ ਚੱਸ ਪਈ ਕਰਕੇ ਤਾਂ ਸਿਰ ਮੱਚ ਗਿਆ ਆਉਂਦੀ ਦਾ।
ਕਾ ਡੈਡੀ ਨਾਲ ਜਾ ਵੜਿਆ ਕਰ, ਡੈਡੀ ਨੂੰ ਆਉਂਦੀ ਤਾਂ ਹੈਗੀ ਆ ਗੱਡੀ।
ਹਾਂ, ਆਉਂਦੀ ਆ ਡੈਡੀ ਨੂੰ। ਡੈਡੀ ਕਹਿੰਦਾ ਮੈਨੂੰ ਜੀਪ ਲੈ ਦਿਓ, ਮੈਂ ਲੈ ਦਾਂਗੇ ਤੈਨੂੰ ਜੀਪ। ਕਹਿੰਦਾ ਮੈਨੂੰ ਜੀਪ ਲੈ ਦਿਓ।
ਜੀਪ ਵਰਗੀ ਤਾਂ ਗੱਡੀ ਐ, ਆਉਂਦੀ ਤਾਂ ਹੈਗੀ ਡੈਡੀ ਨੂੰ। ਉਹ ਜਾਣ ਕੇ ਨਹੀਂ ਲੈ ਕੇ ਜਾਂਦਾ ਤੈਨੂੰ।
ਲੰਡੀ ਜੀਪ ਲੈਣੀ, ਲੰਡੀ ਜੀਪ।
ਆ, ਲੰਡੀ ਜੀਪ ਲੈ ਕੇ ਦੋ ਕਹਿੰਦਾ।
ਹਾਂ।
ਹੂੰ, ਇਹਦੀ ਛੱਤ ਲਵਾ ਦਿੰਨੇ ਆਪਾਂ।
ਆਹੋ, ਇਹਦੀ ਛੱਤ ਲਵਾ ਦਿਓ, ਜੀਪ ਬਣਾ ਦਿਓ ਬਸ, ਲੰਡੀ ਜੀਪ ਬਣ ਜੂਗੀ।
ਉਹ ਤੈਨੂੰ ਜਾਣ ਕੇ ਨਹੀਂ ਲੈ ਕੇ ਜਾਂਦਾ, ਇਹਨੂੰ ਆਏਂ ਆ ਜੇ ਇੱਕ ਵਾਰੀ ਲੈ ਗਿਆ ਫਿਰ ਇਹਨੇ ਮੇਰੇ ਖਹਿੜੇ ਪੈ ਜਾਣਾ ਵੀ ਮੈਨੂੰ ਲੈ ਕੇ ਜਾਇਆ ਕਰ।
ਹੂੰ ਹੂੰ।
ਆਉਂਦੀ ਤਾਂ ਹੈਗੀ ਆ ਇਹਨੂੰ।
ਹੂੰ, ਮੈਂ ਤਾਂ ਜਾਂਦੀ ਨਹੀਂ।
ਹੂੰ।
ਗਰਮੀ ਬਾਹਲੀ ਆ, ਗਰਮੀ ਪੁੱਜ ਕੇ ਵੱਧ ਆ।
ਹਾਂ, ਉਹ ਫੌਜ ਚ, ਹਾਂ।
ਸੇਮ ਕਹਿੰਦਾ। ਹੈਂ?
ਫੌਜ ਚ ਤਾਂ ਟੈਂਕ ਚਲਾਉਂਦਾ ਹੀ ਸੀ ਡੈਡੀ।
ਹੋਰ ਉੱਥੇ ਤਾਂ ਸਾਰਾ ਕੁਝ ਹੀ ਚਲਾਉਂਦਾ ਸੀ।
ਤੂੰ ਕਹਿੰਦੀ ਸੀ ਲਾਂਗਰੀ ਆ।
ਹਾਂ।
ਹੈਂ?
ਲਾਂਗਰੀ ਤਾਂ ਸਾਰੇ ਹੀ ਰੱਖਣੇ ਪੈਂਦੇ ਆ। ਸਾਰੇ ਹੀ ਹੁੰਦੇ ਆ।
ਹਾਂ, ਟੈਂਕ ਚਲਾਉਂਦਾ ਸੀ ਡੈਡੀ, ਉਹ ਟੈਂਕਾਂ ਵਾਲੀ ਰੈਜੀਮੈਂਟ ਚ ਸੀ, ਆਰਮਰ ਚ।
ਹਾਂ, ਤੂੰ ਵੀ ਨਿੱਕਾ ਹੁੰਦਾ ਕਹਿੰਦਾ ਹੀ ਹੁੰਦਾ ਸੀ, ਮਾਮਾ ਚੱਲ ਹੁਣੇ ਚੱਲੀਏ, ਟੈਂਕ ਲੈ ਕੇ ਆਈਏ ਡੱਲੇ ਦੇ ਪੁਲ ਤੋਂ। ਚੱਲ ਮਾਮਾ, ਰਾਤ ਨੂੰ ਵਿਚਾਰੇ ਨੂੰ ਸਾਰੀ ਅੱਧੀ ਰਾਤ ਤੱਕ ਸੌਣ ਨਾ ਦੇਣਾ। ਚੱਲ ਮਾਮਾ, ਚੱਲੀਏ ਆਪਾਂ ਟੈਂਕ ਲੈਣ। ਉਹਨੇ ਕਹਿਣਾ ਸਵੇਰੇ ਸਦੇਹਾਂ ਹੀ ਚੱਲਾਂਗੇ। ਤੂੰ ਉੱਠ ਖੜੇਂਗਾ ਸਦੇਹਾਂ? ਹਾਂ, ਮੈਂ ਉੱਠ ਖੜੂੰ। ਹੁਣੇ ਚੱਲ ਮਾਮਾ, ਟੈਂਕ ਲੈ ਕੇ ਆਉਣਾ ਆਪਾਂ ਤਾਂ। ਬਸ ਲਿਆ ਪਾ ਘਰੇ ਲਿਆਉਣਾ ਆਪਾਂ ਮਾਮਾ। ਉਹਨੇ ਕਹਿ ਦੇਣਾ ਉੱਥੇ ਖੜਾ ਪੁਲ ਤੇ, ਦੇਖਿਆ? ਮੈਂ ਇਹਨੇ ਕਹਿਣਾ ਮੈਂ ਤਾਂ ਹੁਣੇ ਜਾਣਾ, ਪੁਲ ਤੇ ਲੈ ਕੇ ਆਉਣਾ ਟੈਂਕ।